ਕੀ ਹੁਣ ਅੰਮ੍ਰਿਤਪਾਲ MP ਤਾਂ ਬਣ ਗਏ ਨੇ, ਕੀ ਹੁਣ ਉਹ ਬਾਹਰ ਆ ਸਕਦੇ ਨੇ NSA ਲੱਗੀ ਹੋਣ ਦੇ ਬਾਵਜੂਦ?
ਕਾਨੂੰਨ ਵਿੱਚ ਇਸ ਤਰ੍ਹਾਂ ਦੀ ਕੋਈ ਪ੍ਰੋਵੀਜ਼ਨ ਨਹੀਂ ਹੈ ਕਿ ਜੇ ਬੰਦਾ ਇਲੈਕਸ਼ਨ ਜਿੱਤ ਜੇ ਤੇ ਉਹ ਬਾਹਰ ਆ ਸਕਦਾ। ਸਾਡਾ ਕਾਨੂੰਨ ਵੀ ਬੜਾ ਅਜੀਬ ਹੈ ਕਿ ਜੇਲ੍ਹ ਦੇ ਅੰਦਰ ਜੇ ਬੰਦਾ ਹੋਵੇ ਤੇ ਵੋਟ ਨਹੀਂ ਪਾ ਸਕਦਾ, ਪਰ ਇਲੈਕਸ਼ਨ ਲੜ ਸਕਦਾ। ਹੁਣ ਅੰਮ੍ਰਿਤਪਾਲ ਹੋਰਾਂ ਤੇ 5 ਕੇਸ ਹੈਗੇ ਨੇ ਪੰਜਾਬ ਦੇ ਵਿੱਚ। ਅੰਮ੍ਰਿਤਪਾਲ ਹੋਰਾਂ ਨੂੰ ਉਹਨਾਂ ਕੇਸਾਂ 'ਚ ਅਰੈਸਟ ਹੀ ਨਹੀਂ ਕੀਤਾ 2-2.5 ਮਹੀਨੇ, ਤੇ ਉਸ ਤੋਂ ਇਲਾਵਾ ਸੈਂਟਰਲ ਗਵਰਨਮੈਂਟ ਦੇ ਕਹਿਣ ਤੇ ਪੰਜਾਬ ਸਰਕਾਰ ਨੇ ਨੈਸ਼ਨਲ ਸਿਕਿਉਰਿਟੀ ਐਕਟ ਦੇ ਥੱਲੇ ਅੰਦਰ ਬੰਦ ਕਰਤਾ।
ਅੰਮ੍ਰਿਤਪਾਲ ਦਾ ਕੇਸ ਕਿੰਨਾ ਕੁ ਡਿਫਰੈਂਟ ਹੈ, ਕਿੰਨੇ ਕੁ ਚਾਂਸਸ ਲੱਗਦੇ, ਜੋ ਉਹਨਾਂ ਤੇ ਆਫੈਂਸਿਸ ਨੇ, ਜੋ ਚਾਰਜਿਸ ਨੇ, ਉਹਨਾਂ ਦੇ ਹਿਸਾਬ ਨਾਲ ਕੀ ਲੱਗ ਰਿਹਾ?
NSA ਖਤਮ ਹੋ ਗਈ, ਜਿਹੜਾ ਇਹਨਾਂ ਦੇ ਖਿਲਾਫ ਕੇਸ ਨੇ ਉਹਨਾਂ ਕੇਸਾਂ ਨੂੰ ਚਲਾਉਂਦੇ, ਉਹਨਾਂ ਕੇਸਾਂ ਨੂੰ ਚਲਾਉਣ ਦੀ ਥਾਂ ਤੇ ਸੈਂਟਰਲ ਗਵਰਨਮੈਂਟ ਦੇ ਫਿਰ ਬਾਂਹ ਮਰੋੜਨ ਕਰਕੇ ਪੰਜਾਬ ਸਰਕਾਰ ਨੇ ਇੱਕ ਨਵੀਂ NSA ਲਗਾਤੀ ਔਨ the same grounds. ਸੋ ਇੰਨਾ ਵੱਡਾ ਧੱਕਾ ਪੰਜਾਬ 'ਚ ਕਦੀ ਕਿਸੇ ਨਾਲ ਨਹੀਂ ਹੋਇਆ, ਹਿੰਦੁਸਤਾਨ 'ਚ ਵੀ ਕਿਸੇ ਨਾਲ ਨਹੀਂ ਹੋਇਆ ਵੀ ਪੁਰਾਣੀਆਂ ਗਰਾਊਂਡਸ 'ਤੇ ਦੁਬਾਰਾ NSA ਲਾਤੀ। ਹੁਣ ਅੱਜ ਦੀ ਸਥਿਤੀ ਇਹ ਹੈਗੀ ਹੈ ਕਿ ਭਾਵੇਂ ਅੰਮ੍ਰਿਤਪਾਲ ਹੋਰੀ ਇਲੈਕਸ਼ਨ ਜਿੱਤ ਗਏ ਨੇ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਬਾਹਰ ਆ ਜਾਣਗੇ। ਕਿ ਆਪਣੀ ਗਲਤੀ ਜਿਹੜੀ ਹੈ ਪੰਜਾਬ ਸਰਕਾਰ ਨੂੰ ਸੁਧਾਰਨ ਦਾ ਇੱਕ ਮੌਕਾ ਮਿਲਿਆ, ਐਂਡ ਕੋਈ ਫਰਕ ਨਹੀਂ ਪੈਣਾ, ਬੰਦੇ ਨੇ ਰਹਿਣਾ ਤਾਂ ਜੇਲ੍ਹ 'ਚ ਹੀ ਹੈ। ਤੁਸੀਂ ਸਿਰਫ ਡਿਬਰੂਗੜ੍ਹ ਜੇਲ੍ਹ ਤੋਂ ਉਹਨੂੰ ਪੰਜਾਬ ਜੇਲ੍ਹ ਲਿਆਉਣਾ, ਇਹ ਕਹਿ ਕੇ ਜੀ ਕਿ ਅਸੀਂ ਇਹਦੀ ਨਵੀਂ NSA ਜਿਹੜੀ ਹੈਗੀ ਹੈ ਉਹ ਅਪਰੂਵ ਨਹੀਂ ਕਰ ਰਹੇ।
babushahi ਦੇਖ ਰਹੇ ਹੋ ਤੁਸੀਂ, ਪੂਰੇ ਦੇਸ਼ ਦੇ ਨਾਲ ਨਾਲ ਪੰਜਾਬ ਦੇ ਨਤੀਜੇ ਵੀ ਆਏ ਨੇ ਜਿਹੜੇ ਲੋਕ ਸਭਾ ਦੀਆਂ ਚੋਣਾਂ ਹੋਈਆਂ ਸੀ, ਤੇ Amrit+Pal Singh Khadur ਸਾਹਿਬ ਤੋਂ ਜਿੱਤ ਚੁੱਕੇ ਨੇ, MP ਬਣ ਚੁੱਕੇ ਨੇ, ਤੇ ਕਾਫੀ ਲੋਕਾਂ ਦੇ ਜ਼ਿਹਨ 'ਚ ਸਵਾਲ ਹੁਣ ਘੁੰਮ ਰਿਹਾ ਹੈਗਾ ਕਿ ਅੰਮ੍ਰਿਤਪਾਲ ਜਿਹੜੇ ਜੇਲ੍ਹ 'ਚ ਬੰਦ ਨੇ, NSA ਉਹਨਾਂ ਤੇ ਲੱਗੀ ਹੋਈ ਹੈ, ਤੇ ਹੁਣ ਅੰਮ੍ਰਿਤਪਾਲ ਦਾ ਅੱਗੇ ਕੀ ਹੋਊਗਾ, NSA ਜਿਹੜੀ ਹੈ ਉਹ ਕਿੰਨਾ ਸਮਾਂ ਲੱਗੀ ਰਹੂਗੀ ਤੇ ਫਿਊਚਰ ਜਿਹੜਾ ਹੈਗਾ ਉਹ ਕੀ ਹੋਊਗਾ। ਕਾਫੀ ਸਾਰੇ ਸਵਾਲ ਨੇ, ਉਹਨਾਂ ਦੇ ਜਵਾਬ ਅਸੀਂ ਲੱਭਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਦੇ ਲਈ Punjab and Haryana High Court ਦੇ ਵਕੀਲ ਨੇ ਐਡਵੋਕੇਟ ਨਵਕਿਰਨ ਸਿੰਘ, ਜਿਹੜੇ ਕਿ NSA ਦੇ ਨਾਲ ਜੁੜੇ ਹੋਏ ਪਾਸਟ ਦੇ ਵਿੱਚ ਵੀ ਕਈ ਕੇਸਿਸ ਡੀਲ ਕਰ ਚੁੱਕੇ ਨੇ। ਸੋ NSA ਬਾਰੇ ਕਾਫੀ ਇਹਨਾਂ ਨੂੰ ਜਾਣਕਾਰੀ ਵੀ ਹੈ, ਤੇ ਹੁਣ ਅੰਮ੍ਰਿਤਪਾਲ ਦੇ ਇਸ ਸਪੈਸੀਫਿਕਲੀ ਇਸ਼ੂ ਤੇ ਅਸੀਂ ਗੱਲਬਾਤ ਕਰਾਂਗੇ। ਨਵਕਿਰਨ ਸਿੰਘ ਜੀ, ਅੰਮ੍ਰਿਤਪਾਲ ਨੂੰ ਲੋਕਾਂ ਨੇ ਫਤਵਾ ਦੇ ਦਿੱਤਾ ਹੈ, ਜੇਲ੍ਹ 'ਚ ਬੈਠੇ ਬੈਠੇ ਇਹਨੂੰ MP ਬਣਾ ਦਿੱਤਾ ਹੈ। ਹੁਣ ਪਹਿਲਾ ਸਵਾਲ ਜਿਹੜਾ ਹੈਗਾ ਆਉਂਦਾ ਹਰੇਕ ਦੇ ਮਨ 'ਚ ਪੰਜਾਬੀਆਂ ਦੇ, ਕੀ ਹੁਣ ਅੰਮ੍ਰਿਤਪਾਲ MP ਤਾਂ ਬਣ ਗਏ ਨੇ, ਕੀ ਹੁਣ ਉਹ ਬਾਹਰ ਆ ਸਕਦੇ ਨੇ NSA ਲੱਗੀ ਹੋਣ ਦੇ ਬਾਵਜੂਦ, ਜਾਂ ਹੁਣ ਅੱਗੇ ਕੀ ਹੋਊਗਾ, ਕੀ ਕਰਨਾ ਪਊਗਾ ਉਹਨਾਂ ਨੂੰ?
ਇਸ ਤਰ੍ਹਾਂ ਜੀ ਕਿ ਕਾਨੂੰਨ ਵਿੱਚ ਇਸ ਤਰ੍ਹਾਂ ਦੀ ਕੋਈ ਪ੍ਰੋਵੀਜ਼ਨ ਨਹੀਂ ਹੈ ਕਿ ਜੇ ਬੰਦਾ ਇਲੈਕਸ਼ਨ ਜਿੱਤ ਜੇ ਤੇ ਉਹ ਬਾਹਰ ਆ ਸਕਦਾ।
ਠੀਕ ਹੈ।
ਸਾਡਾ ਕਾਨੂੰਨ ਵੀ ਬੜਾ ਅਜੀਬ ਹੈ ਕਿ ਜੇਲ੍ਹ ਦੇ ਅੰਦਰ ਜੇ ਬੰਦਾ ਹੋਵੇ ਤੇ ਵੋਟ ਨਹੀਂ ਪਾ ਸਕਦਾ, ਪਰ ਇਲੈਕਸ਼ਨ ਲੜ ਸਕਦਾ।
ਬਿਲਕੁਲ ਬਿਲਕੁਲ।
ਤਾਂ ਕਿਉਂਕਿ ਇਲੈਕਸ਼ਨ ਲੜਨਾ ਡੈਮੋਕ੍ਰੈਟਿਕ ਰਾਈਟ ਹੈ, ਵੋਟ ਪਾਣਾ ਜਿਹੜਾ ਹੈਗਾ ਫੰਡਾਮੈਂਟਲ ਰਾਈਟ ਨਹੀਂ ਹੈ। ਸੋ ਵੋਟ ਤੁਸੀਂ ਇਹ ਨਹੀਂ ਕਹਿ ਸਕਦੇ ਜੀ ਮੈਨੂੰ ਜੇਲ੍ਹ ਤੋਂ ਬਾਹਰ ਲੈ ਕੇ ਜਾਓ ਜੀ, ਮੈਂ ਵੋਟ ਪਾਣੀ ਹੈ। ਨਹੀਂ, ਕਿਉਂਕਿ ਜੇ ਫੰਡਾਮੈਂਟਲ ਰਾਈਟ ਕਰਦੇ ਹੋ ਤਾਂ ਫਿਰ ਜਿਹੜੇ ਬੰਦੇ ਬਾਹਰ ਬੈਠੇ ਨੇ, ਹਾਂਜੀ, ਕਿਤੇ ਕੋਈ ਅਮਰੀਕਾ ਗਿਆ, ਕਿਤੇ ਗਿਆ, ਉਹ ਕਹੇਗਾ ਮੈਨੂੰ ਪੋਸਟਲ ਬੈਲਟ ਦਿਓ। ਸੋ ਐਨੀਵੇ, ਜਿਹੜਾ ਇਲੈਕਸ਼ਨ ਲੜਨ ਦਾ ਰਾਈਟ ਦਿੱਤਾ ਗਿਆ ਵੀ ਬੰਦਾ ਜੇਲ੍ਹ 'ਚ ਹੈਗਾ, ਜੇ ਉਹਨੂੰ ਸਜ਼ਾ ਹੋਈ ਹੋਵੇ ਫਿਰ ਉਹ ਇਲੈਕਸ਼ਨ ਨਹੀਂ ਲੜ ਸਕਦਾ।
ਠੀਕ ਹੈ,
ਜਿਵੇਂ ਨਵਜੋਤ ਸਿੱਧੂ ਨੇ ਆਪਣੀ ਪਹਿਲੇ ਕਨਵਿਕਸ਼ਨ ਸਟੇ ਕਰਾਈ ਸੀ, ਫਿਰ ਲੜੇ ਸੀ, ਰਾਹੁਲ ਗਾਂਧੀ ਨੇ ਵੀ ਕਰਾਈ ਹੈ।
ਬਿਲਕੁਲ ਬਿਲਕੁਲ।
ਲੇਕਿਨ ਜੇ ਸਪੋਜ਼ ਇਹ ਤਾਂ ਅੰਡਰ ਟਰਾਇਲ ਹੈ।
ਅੰਡਰ ਟ੍ਰਾਇਲ।
ਹੁਣ ਅੰਮ੍ਰਿਤਪਾਲ ਹੋਰਾਂ ਤੇ 5 ਕੇਸ ਹੈਗੇ ਨੇ ਪੰਜਾਬ ਦੇ ਵਿੱਚ, ਐਂਡ ਉਹਨਾਂ ਕੇਸਾਂ ਦੇ ਵਿੱਚ ਦੇ ਬਾਵਜੂਦ, ਕਿਉਂਕਿ ਅੰਮ੍ਰਿਤਪਾਲ ਹੋਰਾਂ ਨੂੰ ਉਹਨਾਂ ਕੇਸਾਂ 'ਚ ਅਰੈਸਟ ਨਹੀਂ ਕੀਤਾ 2-2.5 ਮਹੀਨੇ, ਤੇ ਉਸ ਤੋਂ ਇਲਾਵਾ ਸੈਂਟਰਲ ਗਵਰਨਮੈਂਟ ਦੇ ਕਹਿਣ ਤੇ ਪੰਜਾਬ ਸਰਕਾਰ ਨੇ ਨੈਸ਼ਨਲ ਸਿਕਿਉਰਿਟੀ ਐਕਟ ਦੇ ਥੱਲੇ ਅੰਦਰ ਬੰਦ ਕਰਤਾ।
ਹੂੰ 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 ਹੂੰ
ਉਹ ਨੈਸ਼ਨਲ ਸਿਕਿਉਰਿਟੀ ਐਕਟ ਦਾ ਜਿਹੜਾ ਡਿਟੈਂਸ਼ਨ ਆਰਡਰ ਹੈ, ਉਹ 1 ਸਾਲ ਲਾਗੂ ਰਿਹਾ।
ਹੂੰ
ਅੰਮ੍ਰਿਤਪਾਲ ਹੋਰਾਂ ਨੇ ਚੈਲੰਜ ਨਹੀਂ ਕੀਤੀ, ਉਹਨਾਂ ਦੇ ਸਾਥੀਆਂ ਨੇ ਚੈਲੰਜ ਕੀਤੀ, ਐਂਡ ਚੈਲੰਜ ਕਰਨ ਦੇ ਬਾਵਜੂਦ ਵੀ ਜਿਹੜੀ ਹੈਗੀ ਹੈ ਉਹ ਟਾਈਮ ਓਵਰ ਹੋ ਗਿਆ, ਲੇਕਿਨ ਹਾਈ ਕੋਰਟ ਨੇ ਕੇਸ ਸੁਣੇ ਨਹੀਂ, ਕਿਉਂਕਿ ਵਰਕਲੋਡ ਜ਼ਿਆਦਾ ਹੈਗਾ, ਹੈ ਨਾ ਜੀ?
ਹੂੰ ਹੂੰ ਬਿਲਕੁਲ ਬਿਲਕੁਲ।
ਸੋ ਕੇਸ ਸੁਣਿਆ ਨਹੀਂ ਗਿਆ। ਹੁਣ ਉਹ ਤਾਂ ਕੇਸ ਚਲੋ ਖਤਮ ਹੋ ਗਿਆ। ਉਸ ਤੋਂ ਬਾਅਦ ਇਹ ਸੀਗਾ ਵੀ ਇਹਨਾਂ ਬੰਦਿਆਂ ਨੂੰ ਸਾਰਿਆਂ ਨੂੰ ਪੰਜਾਬ ਲੈ ਆਂਦੇ, NSA ਖਤਮ ਹੋ ਗਈ, ਜਿਹੜਾ ਇਹਨਾਂ ਦੇ ਖਿਲਾਫ ਕੇਸ ਨੇ ਉਹਦਾ ਕੇਸਾਂ ਨੂੰ ਚਲਾਉਂਦੇ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਉਹਨਾਂ ਕੇਸਾਂ ਨੂੰ ਚਲਾਉਣ ਦੀ ਥਾਂ ਤੇ ਸੈਂਟਰਲ ਗਵਰਨਮੈਂਟ ਦੇ ਫਿਰ ਬਾਂਹ ਮਰੋੜਨ ਕਰਕੇ ਪੰਜਾਬ ਸਰਕਾਰ ਨੇ ਇੱਕ ਨਵੀਂ NSA ਲਗਾਤੀ ਔਨ the same grounds.
ਹੂੰ ਹੂੰ ਬਿਲਕੁਲ।
ਸੋ ਇੰਨਾ ਵੱਡਾ ਧੱਕਾ ਪੰਜਾਬ 'ਚ ਕਦੀ ਕਿਸੇ ਨਾਲ ਨਹੀਂ ਹੋਇਆ, ਹਿੰਦੁਸਤਾਨ 'ਚ ਵੀ ਕਿਸੇ ਨਾਲ ਨਹੀਂ ਹੋਇਆ ਵੀ ਪੁਰਾਣੀਆਂ ਗਰਾਊਂਡਸ 'ਤੇ ਦੁਬਾਰਾ NSA ਲਾਤੀ।
ਹੂੰ ਹੂੰ
ਚਲੋ ਉਹ ਵੀ ਠੀਕ ਹੈ। ਹੁਣ ਜਿਹੜਾ ਮਤਲਬ ਕਿ ਮੈਂ ਤਾਂ ਇਹ ਸਮਝਦਾ ਕਿ ਜਿਹੜਾ ਸੈਂਟਰਲ ਗਵਰਨਮੈਂਟ ਤੇ ਪੰਜਾਬ ਗਵਰਨਮੈਂਟ ਨੇ ਇੱਕ ਹਿਊਮਨ ਰਾਈਟ ਵਾਇਲੇਸ਼ਨ ਕੀਤੀ, ਉਸ ਬੰਦੇ ਨੇ ਜਦੋਂ ਇਲੈਕਸ਼ਨ ਲੜੀ, ਲੋਕਾਂ ਨੇ ਕਿਹਾ ਵੀ ਜੇ ਸਰਕਾਰਾਂ ਧੱਕਾ ਕਰਦੀਆਂ ਤੇ ਅਸੀਂ ਇਸ ਬੰਦੇ ਨੂੰ ਇੰਪਾਵਰ ਕਰਦੇ ਹਾਂ, ਕਿਉਂਕਿ ਪੰਜਾਬ ਤਾਂ ਜਿਹੜਾ ਹਮੇਸ਼ਾ ਬਾਗੀ ਰਿਹਾ, ਉਹ ਬਾਗੀ ਸੁਰ ਨੂੰ ਪਸੰਦ ਕਰਦਾ ਤੇ ਬਾਗੀਆਂ ਨਾਲ ਚੱਲਦਾ, ਕਿਉਂਕਿ ਬਾਗੀ ਹੈਗਾ ਐਂਡ ਮੁੱਦਤਾਂ ਤੋਂ ਸਦੀਆਂ ਤੋਂ ਇਹੀ ਚੱਲਦਾ ਰਿਹਾ।
ਹੂੰ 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 ਬਿਲਕੁਲ। ਹੂੰ
ਹੁਣ ਅੱਜ ਦੀ ਸਥਿਤੀ ਇਹ ਹੈਗੀ ਹੈ ਕਿ ਭਾਵੇਂ ਅੰਮ੍ਰਿਤਪਾਲ ਹੋਰੀ ਇਲੈਕਸ਼ਨ ਜਿੱਤ ਗਏ ਨੇ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਬਾਹਰ ਆ ਜਾਣਗੇ।
ਠੀਕ ਹੈ।
ਹਾਂ, ਅਸਿੱਧੇ ਤੌਰ ਤੇ ਉਹਨਾਂ ਦੀ ਜਿੱਤ ਹੋਈ ਹੈ। ਉਹਦਾ ਕਾਰਨ ਕੀ ਹੈ ਕਿ ਹੁਣ ਪੰਜਾਬ ਸਰਕਾਰ ਤੇ ਵੀ ਪ੍ਰੈਸ਼ਰ ਬਣੇਗਾ ਕਿ ਅਸੀਂ NSA ਜਿਹੜੀ ਹੈਗੀ ਹੈ ਹੁਣ ਦੂਜੀ ਜਿਹੜੀ ਲਗਾਈ ਹੈ ਉਹਨੂੰ ਕਨਫਰਮ ਨਾ ਕਰੀਏ, ਕਿਉਂਕਿ ਜਿਹੜੀ ਦੂਸਰੀ NSA ਲਗਾਈ ਹੈ ਉਹ 3 ਮਹੀਨੇ ਬਾਅਦ ਕਨਫਰਮ ਹੋਣੀ ਹੈ।
ਹੂੰ ਹੂੰ ਹੂੰ
ਕਨਫਰਮੇਸ਼ਨ ਆਰਡਰ ਨਾ ਪਾਸ ਕਰੋ, ਆਪਣੇ ਆਪ ਖਤਮ ਹੋ ਜਾਏਗੀ।
ਠੀਕ ਹੈ।
ਪੰਜਾਬ ਸਰਕਾਰ ਦੀ ਵੀ ਕਿਰਕਰੀ ਨਹੀਂ ਹੋਏਗੀ ਤੇ ਅੰਮ੍ਰਿਤਪਾਲ ਵੀ ਜਿਹੜਾ ਹੈਗਾ ਪੰਜਾਬ ਦੀ ਜੇਲ੍ਹ 'ਚ ਆ ਜਾਏਗਾ, ਉਹਦੇ ਸਾਥੀ ਵੀ ਪੰਜਾਬ ਦੀ ਜੇਲ੍ਹ 'ਚ ਆ ਜਾਣਗੇ।
ਹੂੰ ਠੀਕ ਹੈ। ਹੂੰ ਹੂੰ ਹੂੰ
ਫਿਰ ਗੱਲ ਰਹਿ ਜਾਏਗੀ ਕਿ ਜਿਹੜੇ ਉਹਨਾਂ ਤੇ 5 ਕੇਸ ਹੈਗੇ ਨੇ, ਉਹਨਾਂ 5 ਕੇਸਾਂ 'ਚ ਆਪਣੀ ਇੰਟਰਮ ਜ਼ਮਾਨਤ ਕਰਾ ਕੇ ਜਾ ਕੇ ਉਹ ਆਪਣਾ ਇਲੈਕਸ਼ਨ ਦੇ, ਸੌਰੀ, ਪਾਰਲੀਮੈਂਟ 'ਚ ਆਪਣਾ ਸਹੁੰ ਚੁੱਕ ਸਕਦੇ ਨੇ। ਸੋ ਤਰੀਕੇ ਬਣ ਗਏ, MP ਬਣਨ ਨਾਲ ਹੀ ਬਣੇ ਨਾ।
ਬਿਲਕੁਲ ਬਿਲਕੁਲ ਪ੍ਰੈਸ਼ਰ ਬਿਲਡ ਹੋ ਗਿਆ।
ਸੋ ਜਿਹੜਾ ਉਹਨਾਂ ਪ੍ਰੈਸ਼ਰ ਬਿਲਡ ਹੋ ਗਿਆ, ਜਿਹੜਾ ਅੰਮ੍ਰਿਤਪਾਲ ਹੋਰਾਂ ਦਾ ਪਰਿਵਾਰ ਕਹਿੰਦਾ ਸੀਗਾ ਵੀ ਤੁਸੀਂ ਜੇ MP ਬਣਾ ਦੋਗੇ ਤੇ ਉਹ ਬਾਹਰ ਆ ਜਾਣਗੇ, ਉਹ ਗੱਲ ਝੂਠ ਨਹੀਂ ਸੀ, ਪਰ ਪ੍ਰੋਸੈਸ ਹੈਗਾ, ਰਾਹ ਬਣ ਗਿਆ।
ਹੂੰ ਹੂੰ ਰਾਹ ਬਣ ਗਿਆ।
ਪਰ ਇਹ ਨਹੀਂ ਹੈ ਕਿ MP ਬਣ ਜਾਏ ਤੇ ਉਹਨੂੰ ਛੱਡ ਦਿਓ, ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਲੇਕਿਨ ਉਹ ਜਿਹੜਾ ਅਦਾਲਤਾਂ ਜਦੋਂ ਦੇਖਣਗੇ ਕਿ MP ਅੰਦਰ ਅੰਦਰ ਬੰਦ ਹੈ, ਜੇ ਅਦਾਲਤ ਕੱਲ੍ਹ ਨੂੰ ਜ਼ਮਾਨਤ ਨਹੀਂ ਦੇਗੀ ਤਾਂ ਵੀ ਅਦਾਲਤਾਂ ਦੀ ਕਿਰਕਿਰੀ ਹੋਏਗੀ।
ਹੂੰ
ਸੋ ਇਸ ਕਰਕੇ ਮਾਹੌਲ ਇਸ ਤਰ੍ਹਾਂ ਦਾ ਬਣ ਗਿਆ। ਪੰਜਾਬ ਸਰਕਾਰ ਵੀ ਆਪਣੀ ਗਲਤੀ ਸੁਧਾਰੇਗੀ, ਇੱਕ ਪ੍ਰੈਸ਼ਰ ਬਿਲਟ ਅਪ ਹੋਏਗਾ ਤੇ ਅਦਾਲਤਾਂ ਵੀ ਉਹਨਾਂ ਨੂੰ ਜ਼ਮਾਨਤ ਦੇਣਗੀਆਂ ਤੇ ਉਹਦੇ ਨਾਲ ਜਿਹੜਾ ਹੈਗਾ ਆਪਣੇ ਜਾ ਕੇ ਸਹੁੰ ਚੁੱਕ ਸਕਦੇ ਨੇ।
ਹੂੰ ਹੂੰ ਹੂੰ
ਸੋ ਇਹ ਤਰੀਕਾ ਇੱਕ ਬਣੇਗਾ ਜਿਹੜਾ ਕਿ ਮੈਨੂੰ ਲੱਗਦਾ ਹੈ ਕਿ ਬੜਾ ਜ਼ਰੂਰੀ ਹੈ ਐਂਡ ਡੈਮੋਕ੍ਰੈਟਿਕ ਰਾਈਟਸ ਨੂੰ ਅਪਹੋਲਡ ਕਰਨ ਲਈ, ਬੀਇੰਗ ਅ ਹਿਊਮਨ ਰਾਈਟਸ ਲਾਇਰ, ਮੈਨੂੰ ਲੱਗਦਾ ਇਹ ਸਹੀ ਤਰੀਕਾ ਹੈਗਾ ਤੇ ਇਹਦੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ, ਲੋਕਾਂ ਨੂੰ ਵੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ।
ਅੱਛਾ, ਇਹ ਦੱਸੋ ਜੀ ਇੱਕ ਤੁਸੀਂ ਕਿਹਾ ਵੀ ਸਹੁੰ ਚੁੱਕ ਸਕਦੇ ਨੇ ਜੇਕਰ ਫਿਰ ਉਹਨਾਂ ਨੂੰ ਜਿਹੜੀ ਰਾਹਤ ਮਿਲੂਗੀ।
ਹਾਂਜੀ,
ਸਹੁੰ ਚੁੱਕਣ ਦਾ ਵੀ ਕੋਈ ਟਾਈਮ ਪੀਰੀਅਡ ਹੁੰਦਾ ਵੀ MP ਕੋਲੇ ਵੀ ਇੰਨੇ ਦਿਨਾਂ ਚੱਕ ਲਈ ਤਾਂ ਠੀਕ ਹੈ, ਨਹੀਂ ਤਾਂ ਉਸ ਤੋਂ ਬਾਅਦ ਫਿਰ ਉਹ ਨਹੀਂ MP ਰਹਿੰਦਾ, ਇਸ ਤਰ੍ਹਾਂ ਦਾ ਵੀ ਕੋਈ ਹੁੰਦਾ ਜੀ?
ਇਸ ਤਰ੍ਹਾਂ ਜੀ ਕਿ ਮੈਂ ਉਸ ਪਾਸੋਂ ਸਟੱਡੀ ਨਹੀਂ ਕੀਤਾ ਹੈ ਨਾ।
ਓਕੇ,
ਕੁਝ ਲੋਕ ਕਹਿ ਰਹੇ ਨੇ ਹੈਗਾ ਕਿ ਟਾਈਮ ਹੈ ਕਿ ਨਹੀਂ ਹੈ, ਲੇਕਿਨ ਉਹ ਜਿਹੜਾ ਵੀ ਟਾਈਮ ਹੈ ਉਹ ਸਪੀਕਰ ਦੇ ਹੱਥ 'ਚ ਹੈ, ਕਿਉਂਕਿ Speaker is master of the parliament.
ਠੀਕ ਹੈ। ਹੂੰ ਹੂੰ
ਸੋ ਉਹ ਤਾਂ ਜਿਹੜੀਆਂ ਚੀਜ਼ਾਂ ਦੇਖੀਆਂ ਜਾ ਸਕਦੀਆਂ ਟੈਕਨੀਕੈਲਿਟੀਜ਼, ਕਿਉਂਕਿ ਕਈ ਚੀਜ਼ਾਂ ਆਨਲਾਈਨ ਵੀ ਅਵੇਲੇਬਲ ਨਹੀਂ ਹੁੰਦੀਆਂ।
ਹੂੰ
ਕੋਈ ਲੈਟਰ ਲਿਖੀ ਹੋਵੇ, ਕੋਈ ਇੰਸਟਰਕਸ਼ਨਸ ਹੋਣ, ਉਹ ਜ਼ਰੂਰੀ ਨਹੀਂ ਕਿ ਆਨਲਾਈਨ ਹੋਵੇ।
ਹੂੰ
ਸੋ ਇਸ ਕਰਕੇ ਉਹ ਮੈਂ ਐਂਗਲ ਸਟੱਡੀ ਨਹੀਂ ਕੀਤਾ, ਉਹ ਵੀ ਦੇਖਿਆ ਜਾ ਸਕਦਾ ਹੈ। ਅੱਗੇ ਇਹ ਵੀ ਹੈਗਾ ਕਿ ਜੇ ਇੱਕ ਬੰਦਾ ਪਾਰਲੀਮੈਂਟੇਰੀਅਨ ਬਣ ਗਿਆ, ਸਹੁੰ ਚੁੱਕ ਲਈ, ਤੇ ਕਿੰਨੀਆਂ ਉਹਨੂੰ ਸਿਟਿੰਗਸ ਅਟੈਂਡ ਕਰਨੀਆਂ ਜ਼ਰੂਰੀ ਹੈ, ਟੈਕਨੀਕਲ ਉਹ ਵੀ ਪੁਆਇੰਟ ਆਏਗਾ, ਹੈ ਨਾ।
ਹੂੰ ਹੂੰ ਉਹ ਵੀ ਪੁਆਇੰਟ ਹੈ ਬਿਲਕੁਲ।
ਸੋ ਗੱਲਾਂ ਸਾਰੀਆਂ ਜਿਹੜੀਆਂ ਦੇਖੀਆਂ ਜਾਣਗੀਆਂ, ਜਦੋਂ ਜਦੋਂ ਕੋਈ ਪੁਆਇੰਟ ਰੇਜ਼ ਹੁੰਦਾ ਹੈ ਉਦੋਂ ਜਿਹੜਾ ਹੈਗਾ ਵਕੀਲ ਵੀ ਉਦੋਂ ਤਿਆਰੀਆਂ ਕਰਦੇ ਨੇ। ਇੱਕ ਨਵੀਂ ਗੱਲ ਆਈ ਹੈ।
ਹੂੰ
ਸੋ ਜੋ ਮੈਂ ਦੇਖਿਆ ਵੀ ਇਸ ਸਿਲਸਿਲੇ ਦੇ ਵਿੱਚ ਜਿਹੜਾ ਹੈਗਾ ਇਹ ਗੱਲ ਉਹਨਾਂ ਦੀ ਮਾਤਾ ਦੀ ਜਾਂ ਅੰਮ੍ਰਿਤਪਾਲ ਦੀ ਇਹ ਕਹਿਣੀ ਵਾਜਬ ਸੀ ਕਿ ਜੇ ਮੈਨੂੰ ਤੁਸੀਂ ਮੈਂਬਰ ਪਾਰਲੀਮੈਂਟ ਬਣਾਓਗੇ ਤੇ ਮੇਰਾ ਰਾਹ ਪੱਧਰਾ ਹੋ ਜਾਏਗਾ ਤੇ ਮੈਂ ਬਾਹਰ ਆ ਸਕਦਾ।
ਹੂੰ ਹੂੰ ਹੂੰ
ਹੁਣ ਲੋਕਾਂ ਤੇ ਹੈਗਾ ਕਿ ਕਿਸ ਤਰੀਕੇ ਨਾਲ ਦਬਾਅ ਬਣਾਉਣ ਪੰਜਾਬ ਸਰਕਾਰ ਤੇ, ਕਿਉਂਕਿ ਆਪਣੀ ਗਲਤੀ ਜਿਹੜੀ ਹੈ ਪੰਜਾਬ ਸਰਕਾਰ ਨੂੰ ਸੁਧਾਰਨ ਦਾ ਇੱਕ ਮੌਕਾ ਮਿਲਿਆ ਐਂਡ ਕੋਈ ਫਰਕ ਨਹੀਂ ਪੈਣਾ, ਬੰਦੇ ਨੇ ਰਹਿਣਾ ਤਾਂ ਜੇਲ੍ਹ 'ਚ ਹੀ ਹੈ।
ਹੂੰ ਹੂੰ ਹੂੰ
ਤੁਸੀਂ ਸਿਰਫ ਡਿਬਰੂਗੜ੍ਹ ਜੇਲ੍ਹ ਤੋਂ ਉਹਨੂੰ ਪੰਜਾਬ ਜੇਲ੍ਹ ਲਿਆਉਣਾ, ਇਹ ਕਹਿ ਕੇ ਜੀ ਕਿ ਅਸੀਂ ਇਹਦੀ ਨਵੀਂ NSA ਜਿਹੜੀ ਹੈਗੀ ਹੈ ਉਹ ਅਪਰੂਵ ਨਹੀਂ ਕਰ ਰਹੇ।
ਠੀਕ ਹੈ।
ਲੇਕਿਨ ਪੰਜਾਬ ਸਰਕਾਰ ਦੇ ਹੱਥ 'ਚ ਹੈ।
ਹੂੰ
ਪੰਜਾਬ ਸਰਕਾਰ ਇਹ ਬਹਾਨਾ ਨਹੀਂ ਲਗਾ ਸਕਦੀ ਵੀ ਸੈਂਟਰਲ ਗਵਰਨਮੈਂਟ ਨੇ ਅਪਰੂਵ ਕੀਤੀ ਹੋਈ ਹੈ। ਆਰਡਰ ਤੁਹਾਡਾ ਹੈ, ਤੁਹਾਡਾ ਡਿਪਟੀ ਜਿਹੜਾ ਡਿਸਟ੍ਰਿਕਟ ਮੈਜਿਸਟ੍ਰੇਟ ਹੈ ਉਹਦਾ ਆਰਡਰ ਹੈ,
ਹੂੰ ਠੀਕ ਹੈ।
DC ਦਾ ਆਰਡਰ ਹੈ, ਜਿਹਨੂੰ ਆਪਾਂ DM ਵੀ ਕਹਿ ਦਿੰਦੇ ਆ। ਅਪਰੂਵ ਸਟੇਟ ਨੇ ਕਰਨਾ ਹੁੰਦਾ। ਹਾਲੇ ਨਵਾਂ ਆਰਡਰ ਸੀ, ਅਪਰੂਵ ਕਰਨਾ ਹੈ, ਨਾ ਕਰੋ।
ਹੂੰ
ਜਦੋਂ ਤੁਸੀਂ ਅਪਰੂਵ ਨਹੀਂ ਕਰਦੇ ਜਾਂ ਵਿਡਰਾਅ ਕਰ ਲਓ ਤੇ ਬੰਦੇ ਸਿੱਧੇ ਪੰਜਾਬ ਦੀ ਜੇਲ੍ਹ ਆ ਜਾਣਗੇ, ਆਪੇ ਭੁਗਤਦੇ ਰਹਿਣਗੇ ਆਪਣੇ ਕੇਸਾਂ ਨੂੰ।
ਔਰ ਤੁਹਾਨੂੰ ਲੱਗਦਾ ਵੀ ਸਰਕਾਰ ਦੇ ਸਟੈਂਡ ਤੇ ਗੱਲ ਆਊ, ਕਿਉਂਕਿ ਜਿਵੇਂ ਤੁਸੀਂ ਦੱਸਿਆ ਕਿ ਸਾਲ ਪੂਰਾ ਹੋਇਆ, ਦੁਬਾਰੇ NSA ਇਹਨਾਂ ਨੇ ਲਾਈ, ਤੇ ਹੁਣ ਜੇਕਰ ਇਹ ਅਪਰੂਵ ਨਹੀਂ ਕਰਨਗੇ ਤੇ ਫਿਰ ਗੱਲ ਆ ਜਾਊਗੀ ਵੀ ਫਿਰ ਪਹਿਲਾਂ ਕਿਉਂ ਲਾਈ ਤੁਸੀਂ?
ਨਹੀਂ, ਇਸ ਤਰ੍ਹਾਂ ਹੁੰਦਾ ਹੈ, ਤੁਹਾਡੇ ਕੋਲ ਪਾਵਰਸ ਤਾਂ ਹੈਗੀਆਂ ਨਾ।
ਬਿਲਕੁਲ ਬਿਲਕੁਲ।
ਦੇਖੋ, ਮਾਹੌਲ ਹੋਰ ਸੀ। ਮੈਂ ਅੱਗੇ ਵੀ ਕਿਹਾ ਹੈ ਕਿ ਜਿਹੜਾ ਅੱਜ ਤੋਂ 4 ਮਹੀਨੇ ਪਹਿਲੇ ਦਾ ਜਾਂ 3 ਮਹੀਨੇ ਪਹਿਲੇ ਦਾ ਮਾਹੌਲ ਸੀ, ਜੋ ਮੋਦੀ ਦਾ ਜਲਵਾ ਸੀਗਾ, ਉਹ ਜਲਵਾ ਖਤਮ ਹੋ ਗਿਆ ਜਾਂ ਉਹ ਜਲਵਾ ਘਟ ਗਿਆ। ਓਨਾ ਪ੍ਰੈਸ਼ਰ ਪੰਜਾਬ ਸਰਕਾਰ ਤੇ ਨਹੀਂ ਹੈ। ਪੰਜਾਬ ਸਰਕਾਰ ਅੱਜ ਆਪਣੀ ਤਾਕਤ ਦਿਖਾ ਸਕਦੀ ਹੈ। ਹੁਣ ਪੰਜਾਬ ਸਰਕਾਰ ਖੜੀ ਹੈ ਆਪੋਜੀਸ਼ਨ ਦੇ ਵਿੱਚ ਤੇ ਆਪੋਜੀਸ਼ਨ ਸਟਰੋਂਗ ਹੈ। ਸੋ ਤੁਸੀਂ ਡੈਮੋਕ੍ਰੈਟਿਕ ਰਾਈਟਸ ਨੂੰ ਜੇ ਵਾਇਲੇਟ ਕਰੋਗੇ, ਫਿਰ ਲੋਕਾਂ ਦੀ ਕਚਹਿਰੀ ਜਦੋਂ ਜਾਓਗੇ, ਤੁਸੀਂ ਕੀ ਜਵਾਬ ਦਿਓਗੇ ਜੀ? ਤੁਸੀਂ ਤਾਂ ਜਿਹੜੇ ਹੈਗੇ ਹੋ ਜੁਝਾਰੂ ਬੰਦੇ ਹੋ ਆਮ ਆਦਮੀ ਪਾਰਟੀ ਵਾਲੇ, ਐਂਡ ਤੁਸੀਂ ਹਰੇਕ ਗੱਲ ਤੇ ਧਰਨੇ ਦਿੰਦੇ ਹੋ ਤੇ ਲੜਦੇ ਹੋ, ਤੇ ਤੁਸੀਂ ਜੇ ਆਪ ਹੀ ਲੋਕਾਂ ਦੇ ਫੰਡਾਮੈਂਟਲ ਰਾਈਟਸ ਨੂੰ ਵਾਇਲੇਟ ਕਰਨ ਲੱਗ ਪਓ ਐਪਰੈਂਟਲੀ। ਇੱਕ ਤਾਂ ਹੁੰਦਾ ਨਾ ਵੀ ਕੇਸ ਹੁੰਦਾ ਵੀ ਉਹ ਬੰਦੇ ਨੇ ਜਦੋਂ ਇੱਕ ਸਾਲ ਹੋ ਗਿਆ, ਗੱਲ ਖਤਮ ਹੋ ਗਈ। ਤੁਸੀਂ ਦੂਜੀ ਵਾਰੀ ਵੀ ਤੁਹਾਡੀ ਬਾਂਹ ਮਰੋੜਤੀ ਸੈਂਟਰਲ ਗਵਰਨਮੈਂਟ ਨੇ। ਸੋ ਇਹਨਾਂ ਨੂੰ ਪ੍ਰੈਸ਼ਰ ਚੋਂ ਨਿਕਲਣਾ ਚਾਹੀਦਾ ਐਂਡ ਖੜੇ ਹੋਣਾ ਚਾਹੀਦਾ ਆਪਣੇ ਪੈਰਾਂ ਤੇ। ਤੁਹਾਡੀ ਆਪਣੀ ਸਰਕਾਰ ਹੈ, ਹੁਣ ਉਹ ਮਾਹੌਲ ਹੈ ਨਹੀਂ ਤੇ ਆਪਣੀ ਗਲਤੀ ਨੂੰ ਸੁਧਾਰਨਾ ਚਾਹੀਦਾ ਪੰਜਾਬ ਸਰਕਾਰ ਨੂੰ।
ਅੱਛਾ, ਜੇਕਰ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਉਵੇਂ ਗਲਤੀ ਨੂੰ ਸੁਧਾਰ ਲੈਂਦੀ ਪੰਜਾਬ ਸਰਕਾਰ, ਪੰਜਾਬ ਦੀ ਜੇਲ੍ਹ 'ਚ Amrit+Pal ਨੂੰ ਲਿਆਂਦਾ ਜਾਂਦਾ, ਉਸ ਤੋਂ ਬਾਅਦ ਜੇ ਉਹ ਅਪਰੋਚ ਕਰਨਗੇ ਤੇ ਜੇ ਇੰਟਰਿਮ ਬੇਲ ਜਾਂ ਉਹਨਾਂ ਨੂੰ ਕੋਈ ਰਾਹਤ ਮਿਲ ਦੇ ਸਕਦੀਆਂ।
ਅਦਾਲਤਾਂ ਦੇ ਸਕਦੀਆਂ ਨੇ। ਹਾਂ।
ਤੇ ਪਰ ਫਿਰ ਉਸ ਤੋਂ ਬਾਅਦ ਚਾਂਸਸ ਕਿੰਨੇ ਕੁ ਹੈ? ਕਿਉਂਕਿ ਤੁਸੀਂ ਇਸ ਤਰ੍ਹਾਂ ਦੇ ਕੇਸਿਸ ਨਾਲ ਡੀਲ ਤੁਸੀਂ ਕੀਤਾ ਹੋਇਆ ਹੈ, ਉਹਨਾਂ ਨੂੰ ਵੇਖਦੇ ਹੋਏ ਤੇ Amrit+Pal ਦਾ ਕੇਸ ਕਿੰਨਾ ਕੁ ਡਿਫਰੈਂਟ ਹੈ, ਕਿੰਨੇ ਕੁ ਚਾਂਸਸ ਲੱਗਦੇ, ਜੋ ਉਹਨਾਂ ਤੇ ਆਫੈਂਸਿਸ ਨੇ, ਜੋ ਚਾਰਜਿਸ ਨੇ, ਉਹਨਾਂ ਦੇ ਹਿਸਾਬ ਨਾਲ ਕੀ ਲੱਗ ਰਿਹਾ?
ਹਾਂਜੀ, ਦੇਖੋ, ਇਸ ਤਰ੍ਹਾਂ ਹੈ ਕਿ ਇਹ ਗੱਲਾਂ ਹਾਈਪੋਥੈਟੀਕਲ ਹੈਗੀਆਂ, ਹੈ ਨਾ? ਕਿਸੇ ਕੇਸ ਦੀ ਫਾਈਲ ਪੜ੍ਹੇ ਬਿਨਾਂ ਮੈਨੂੰ ਪਤਾ ਉਹ ਪੰਜ ਕੇਸ ਕਿਹੜੇ ਨੇ, ਕਿਉਂਕਿ ਮੈਂ Amrit+Pal ਹੋਰਾਂ ਨੂੰ ਡਿਬਰੂਗੜ੍ਹ ਜੇਲ੍ਹ ਜਾ ਕੇ ਮਿਲ ਕੇ ਆਇਆ ਸੀਗਾ।
ਹੂੰ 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 ਹੂੰ
ਸਾਰੀ ਫਾਈਲ ਮੈਂ ਤਿਆਰ ਕੀਤੀ ਸੀ। ਫਿਰ ਉਹਨਾਂ ਨੇ ਡਿਸਾਈਡ ਕੀਤਾ ਵੀ ਮੈਂ NSA challenge ਨਹੀਂ ਕਰਨੀ।
ਠੀਕ ਹੈ।
ਠੀਕ ਹੈ ਜੀ, ਪਹਿਲੇ ਵਾਲੀ। ਦੂਸਰੀ ਵਾਲੀ ਤਾਂ ਕੋਈ ਹਾਲੇ ਗੱਲ ਹੀ ਨਹੀਂ ਹੋਈ। ਸੋ ਮੈਂ ਉਹਨਾਂ ਦਾ ਵਕੀਲ ਨਹੀਂ ਹਾਂ, ਪਰ ਮੈਂ ਫਾਈਲ ਪੜ੍ਹੀ ਹੋਈ ਹੈ।
ਠੀਕ ਹੈ।
ਲੇਕਿਨ ਜਿਹੜੇ ਵੀ ਕੇਸ ਹੈਗੇ ਨੇ, ਜਦੋਂ ਅਦਾਲਤਾਂ ਦੇ ਕੋਲ ਇੱਕ ਮੈਂਬਰ ਪਾਰਲੀਮੈਂਟ ਜਾਂਦਾ, ਕਹਿੰਦਾ ਜੀ ਕਿ ਮੈਂ ਸਹੁੰ ਚੁੱਕਣ ਜਾਣਾ, ਮੈਨੂੰ ਇੱਕ ਹਫ਼ਤੇ ਦੀ ਤੁਸੀਂ ਇੰਟਰਮ ਬੇਲ ਦੇ ਦਿਓ, ਹਰੇਕ ਅਦਾਲਤ ਦੇ ਦੇਗੀ।
ਹੂੰ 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 ਬਿਲਕੁਲ ਬਿਲਕੁਲ।
ਕਿੰਨੀ ਜੈਨੂਇਨ ਰਿਕੁਐਸਟ ਹੈ। ਐਂਡ ਫਿਰ ਦੇਖਣਾ ਪਏਗਾ, ਕਿਉਂਕਿ ਹਾਲੇ ਉਹਨਾਂ ਦੀ ਅਰੈਸਟ ਪਾਣੀ ਉਹਨਾਂ ਕੇਸਾਂ 'ਚ। ਜਦੋਂ ਤੁਸੀਂ ਅਰੈਸਟ ਪਾਓਗੇ, ਤਫਤੀਸ਼ ਕਰੋਗੇ, ਹੋ ਸਕਦਾ ਉਹਨਾਂ ਦੇ ਖਿਲਾਫ ਚਲਾਨ ਹੀ ਨਾ ਬਣਦਾ ਹੋਵੇ।
ਹੂੰ ਹੂੰ ਹੂੰ
ਸਰਕਾਰ ਆਪ ਹੀ ਦੇਖੇ, ਯਾਰ ਇਹ ਗਲਤੀ ਹੋ ਗਈ ਸਾਡੇ ਤੋਂ, ਅਸੀਂ ਇਹਨਾਂ ਦਾ ਤਾਂ ਕੋਈ ਰੋਲ ਹੈ ਨਹੀਂ, ਕਿਉਂਕਿ ਉਦੋਂ ਇੱਕ ਹਵਾ ਚੱਲੀ ਸੀ, ਉਹਨਾਂ ਨੇ ਕਿਹਾ ਕੇਸ ਬਣਾ ਦਿਓ।
ਹੂੰ
ਕੇਸ ਬਣਾਤੇ, ਪੰਜ ਬਣਾਤੇ, ਹੋ ਸਕਦਾ ਉਹਨਾਂ ਦੇ ਖਿਲਾਫ ਕੋਈ ਐਵੀਡੈਂਸ ਹੀ ਨਾ ਹੋਵੇ, ਉਹ ਆਪ ਹੀ ਸਰਕਾਰ ਉਹਨਾਂ ਨੂੰ ਡਿਸਚਾਰਜ ਕਰ ਦੇ।
ਹੂੰ ਹੂੰ
ਸੋ ਕਹਿਣ ਦਾ ਮਤਲਬ ਹੈ ਕਿ ਪ੍ਰੋਸੈਸ ਤਾਂ ਇੱਕ ਸ਼ੁਰੂ ਹੋਇਆ। ਇੱਕ ਮੈਂਬਰ ਪਾਰਲੀਮੈਂਟ ਨੂੰ ਕਿਸ ਨਜ਼ਰੀਏ ਨਾਲ ਸਰਕਾਰ ਦੇਖਦੀ ਹੈ ਤੇ ਇੱਕ ਆਰਡੀਨਰੀ ਸਿਟੀਜ਼ਨ ਨੂੰ ਕਿਸ ਨਜ਼ਰੀਏ ਨਾਲ ਦੇਖਦੀ ਹੈ, ਟੋਟਲ ਡਿਫਰੈਂਟ ਹੈ।
ਹੂੰ ਹੂੰ ਹੂੰ
ਸੋ ਹੁਣ ਕਿਉਂਕਿ ਸੈਂਟਰਲ ਗਵਰਨਮੈਂਟ ਦਾ ਕੋਈ ਪ੍ਰੈਸ਼ਰ ਨਹੀਂ ਹੈ, ਸੋ ਪੰਜਾਬ ਸਰਕਾਰ ਨੂੰ ਤਕੜੇ ਹੋ ਕੇ ਆਪਣੀ ਗਲਤੀ ਸੁਧਾਰਨੀ ਚਾਹੀਦੀ ਹੈ।
ਹੂੰ
ਜੇ ਕੋਈ ਕੇਸ ਬਣਦਾ ਤੇ ਅਦਾਲਤ 'ਚ ਉਹ ਫੇਸ ਕਰਨਗੇ।
ਲੇਕਿਨ ਤੁਸੀਂ ਕਿਉਂ ਉਹਨਾਂ ਦੀ ਜਿਹੜੀ ਮਨੁੱਖੀ ਹੱਕਾਂ ਤੇ ਡਾਕਾ ਮਾਰੋ ਐਂਡ ਆਪਣੇ ਤੇ ਤੁਸੀਂ ਇਹ ਕਿਉਂ ਦਾਗ ਲਗਾਓ ਵੀ ਅਸੀਂ ਇਹ ਕੀਤਾ, ਅਨਪ੍ਰੈਸੀਡੈਂਟਡ? ਸੋ ਇਸ ਕਰਕੇ ਮੈਂ ਸਾਰੀ ਗੱਲ ਕਹਿ ਰਿਹਾ ਕਿ ਇਹ ਪੰਜਾਬ ਸਰਕਾਰ ਨੂੰ ਆਪਣੀ ਗਲਤੀ ਠੀਕ ਕਰਨੀ ਚਾਹੀਦੀ ਹੈ।
ਅੱਛਾ, ਇਸ ਤੋਂ ਪਹਿਲਾਂ ਵੀ ਕਾਫੀ ਜਿਹੜੇ ਸੀਗੇ, ਪੰਜਾਬ ਦੀ ਆਪਾਂ ਗੱਲ ਕਰੀਏ, ਕਾਫੀ ਜਾਣੇ ਜਿਹੜੇ ਜੇਲ੍ਹ 'ਚ ਬੰਦ ਸੀਗੇ ਤੇ ਜੇਲ੍ਹ 'ਚ ਰਹਿੰਦਿਆਂ ਹੋਇਆਂ ਉਹ ਚੋਣਾਂ ਜਿੱਤੇ। ਉਹਨਾਂ ਨੂੰ ਵੇਖ ਕੇ ਕੀ ਲੱਗਦਾ ਕਿ ਉਸ ਤੋਂ ਬਾਅਦ, ਇਲੈਕਟ ਹੋਣ ਤੋਂ ਬਾਅਦ ਸਰਕਮਸਟੈਂਸਿਸ ਕਿੰਨੇ ਕੁ ਫਿਰ ਚੇਂਜ ਹੋ ਜਾਂਦੇ ਆ ਅਦਾਲਤਾਂ 'ਚ ਜਿਹੜੇ ਕੇਸ ਚੱਲਦੇ?
ਮੈਂ ਤੁਹਾਨੂੰ ਦੱਸਿਆ ਨਾ ਜੀ ਕਿ ਹਰੇਕ ਕੇਸ ਇੰਡੀਵਿਜੂਅਲੀ ਡੀਲ ਕੀਤਾ ਜਾਏਗਾ। ਇਸ ਕਰਕੇ ਨਹੀਂ ਕਿਸੇ ਨੂੰ ਬਰੀ ਕਰ ਦਿੱਤਾ ਜਾਂਦਾ ਵੀ ਮੈਂਬਰ ਪਾਰਲੀਮੈਂਟ ਹੈ, ਠੀਕ ਹੈ ਜੀ, ਲੇਕਿਨ ਰਵੱਈਆ ਚੇਂਜ ਹੋ ਜਾਂਦਾ ਹੈ, ਹੈ ਨਾ?
ਠੀਕ ਹੈ।
ਐਂਡ ਜਦੋਂ ਤੁਸੀਂ ਕੇਸ ਕਰਦੇ ਹੋ, ਜਦੋਂ ਤੁਹਾਨੂੰ ਪਤਾ ਚੱਲਦਾ ਹੈ, ਜੱਜ ਦੇ ਹੱਥ 'ਚ ਬਹੁਤ ਕੁਝ ਹੁੰਦਾ ਹੈ। ਉਹ ਦੇਖਦਾ ਹੈ ਯਾਰ ਵੀ ਇੱਕ ਇਲੈਕਟਿਡ ਮੈਂਬਰ ਪਾਰਲੀਮੈਂਟ ਹੈਗਾ, ਹੈ ਨਾ, ਇੰਨੀਆਂ ਵੋਟਾਂ ਤੋਂ ਜਿੱਤ ਕੇ ਆਇਆ। ਅੱਛਾ, ਕਈ ਵਾਰੀ ਬੰਦਾ ਇਹੀ ਸੋਚਦਾ ਵੀ ਚਲੋ ਗਲਤੀ ਹੋ ਜਾਂਦੀ ਹੈ, ਹੈ ਨਾ? ਸੋ ਸ਼ੱਕ ਦੇ ਦਾਇਰੇ 'ਚ ਕਈ ਹੁੰਦੇ ਨੇ, ਕਈਆਂ ਦੇ ਖਿਲਾਫ ਕੋਈ ਸਬੂਤ ਹੀ ਨਹੀਂ ਆਉਂਦਾ। ਸੋ ਟੋਟਲ ਟੋਟਲ ਸੀਨ ਚੇਂਜ ਹੋ ਜਾਂਦਾ। ਉਹ ਸੀਨ ਅੱਜ ਚੇਂਜ ਹੋ ਗਿਆ। ਸੱਚੇ ਪਾਤਸ਼ਾਹ ਦੀ ਮਿਹਰ ਹੋਈ ਹੈ, ਲੋਕਾਂ ਨੇ ਜਿਹੜਾ ਆਪਣਾ ਫਤਵਾ ਦਿੱਤਾ ਵੀ ਤੁਸੀਂ ਧੱਕਾ ਕੀਤਾ। ਐਂਡ ਪੰਜਾਬ ਸਰਕਾਰ ਜਿਹੜੀ ਇਸ ਲਈ ਬੈਕਫੁੱਟ ਤੇ ਵੀ ਹੈਗੀ ਹੈ, ਕਿਉਂਕਿ ਜਿਵੇਂ ਤੁਸੀਂ ਵੋਟਾਂ ਦੇਖੀਆਂ ਨੇ, ਜਿਸ ਤਰੀਕੇ ਨਾਲ ਜਿਹੜਾ ਹੈਗਾ ਵੋਟਾਂ ਪਈਆਂ ਨੇ, ਉਸ ਕਰਕੇ ਵੀ ਲੋਕਾਂ ਦੀ ਨਜ਼ਰ ਉਹਨਾਂ ਤੇ ਆਈ ਹੋਈ ਹੈ ਵੀ ਇਹ ਪਿਛਲੀ ਸਾਲਾਂ ਦੇ ਵਿੱਚ ਇਹਨਾਂ ਦੀ ਕਾਰਗੁਜ਼ਾਰੀ ਚੰਗੀ ਨਹੀਂ ਰਹੀ। ਇੱਕ ਚੰਗਾ ਮੌਕਾ ਹੈ ਆਪਣੀ ਗਲਤੀ ਸੁਧਾਰਨ ਦਾ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਗੱਲਬਾਤ ਅਸੀਂ ਕਰ ਰਹੇ ਸੀ Amrit+Pal Singh ਦੇ ਮੁੱਦੇ ਤੇ, ਤੇ ਐਡਵੋਕੇਟ ਨਵਕਿਰਨ ਸਿੰਘ ਜਿਹੜੇ ਕਿ ਹਿਊਮਨ ਰਾਈਟਸ ਦੇ ਮੰਨੇ ਪਰਮੰਨੇ ਵਕੀਲ ਨੇ, ਇਹਨਾਂ ਨੇ ਦੱਸਿਆ ਕਿ ਹੁਣ ਕਿਤੇ ਨਾ ਕਿਤੇ ਅੰਮ੍ਰਿਤਪਾਲ ਦੇ ਲਈ ਰਾਹ ਜਿਹੜਾ ਉਹ ਪੱਧਰਾ ਹੋ ਚੁੱਕਿਆ ਹੈ ਤੇ ਕਿਸ ਕਿਸ ਤਰੀਕੇ ਦੇ ਨਾਲ ਜਿਹੜੀ ਹੈਗੀ ਹੈ Amrit+Pal Singh ਨੂੰ ਰਾਹਤ ਮਿਲ ਸਕਦੀ ਹੈ ਤੇ ਅੱਗੇ ਕੀ ਕੀ ਜਿਹੜੀਆਂ ਚੀਜ਼ਾਂ ਹੋ ਸਕਦੀਆਂ, ਕੀ ਕੀ ਸਿਚੁਏਸ਼ਨ ਦੇ ਹਿਸਾਬ ਦੇ ਨਾਲ ਸਰਕਮਸਟੈਂਸਿਸ ਜਿਹੜੇ ਨੇ ਉਹ ਕਿਵੇਂ ਬਣਦੇ ਨੇ, ਉਸ ਦੇ ਅਕੋਰਡਿੰਗਲੀ ਫਿਊਚਰ ਕੀ ਰਹਿ ਸਕਦਾ Amrit+Pal Singh ਦਾ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.